ਸ਼ਹੀਦੀ ਦੇਗਾਂ ਕਿਵੇਂ ਤਿਆਰ ਕੀਤੀਆਂ ਜਾਂਦੀਆਂ ਨੇ, ਨਿਹੰਗ ਸਿੰਘਾਂ ਦੇ ਵਿੱਚ ਇਹ ਪ੍ਰਥਾ ਕਦੋਂ ਤੋਂ ਚੱਲੀ ਆ ਰਹੀ ਹੈ, ਹਨਾ?
ਇਹ ਜਿਸ ਵੇਲੇ ਕਲਗੀਧਰ ਪਾਤਸ਼ਾਹ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਆਏ, ਉਸ ਵੇਲੇ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਬਾਬਾ ਦੀਪ ਸਿੰਘ, ਜੋ ਕਿ ਇੱਥੇ ਬੇਰ ਸਾਹਿਬ ਸ਼ਹੀਦੀ ਬਾਟਾ ਜੋ ਅੱਜ ਵੀ ਪ੍ਰਚਲਿਤ ਤਿਆਰ ਸਜਦਾ, ਇਹ ਬਾਬਾ ਦੀਪ ਸਿੰਘ ਜੀ ਤੋਂ ਲੈ ਕੇ ਪ੍ਰਚਲਿਤ ਤੁਰੀ ਆ ਰਹੀ ਹੈ।
ਅਨਨੋਨ ਬੰਦੇ ਬਹੁਤ ਆ, ਕਈਆਂ ਤੇ ਪ੍ਰਚਲਿਤ ਹੁੰਦਾ ਵੀ ਇਹਦੇ 'ਚ ਨਸ਼ਾ ਹੁੰਦਾ ਵੀ ਐਦਾਂ, ਹਨਾ, ਲੱਗ ਜਾਂਦੀ ਹੈ, ਲੈਵਲ ਲੱਗ ਜਾਂਦੀ ਹੈ, ਕਈ ਮੁੰਡੇ ਆ ਕੇ ਛਕ ਜਾਂਦੇ ਆ, ਹਨਾ, ਜਾਂ ਕਈ ਆ।
ਹਾਂਜੀ।
ਇਹਨਾਂ ਬਾਰੇ ਤੁਹਾਨੂੰ ਕਦੋਂ ਸਭ ਤੋਂ ਵੱਧ ਦੁੱਖ ਹੁੰਦਾ ਇਹਦੇ, ਮੰਨ ਲਓ ਵੀ ਕਦੋਂ ਕਿਸ ਤਰ੍ਹਾਂ ਦਾ ਜਦੋਂ ਵਿਅਕਤੀ ਛਕਦਾ ਉਦੋਂ ਸਭ ਤੋਂ ਵੱਧ ਦੁੱਖ ਹੁੰਦਾ?
ਸਭ ਤੋਂ ਵੱਧ ਸਾਨੂੰ ਦੁੱਖ ਹੁੰਦਾ ਕਿ ਵੀ ਕਈ ਵਾਰੀ ਜਦੋਂ ਕੋਈ ਤਮਾਕੂ ਵਰਤਦਾ।
ਇਹਨਾਂ ਨੂੰ ਜਦੋਂ ਤਿਆਰ ਕਰ ਤਿਆਰ ਕੀਤਾ ਜਾਂਦਾ ਤਾਂ ਸੇਮ ਤਰ੍ਹਾਂ ਦੇ ਪੱਤੇ ਹੀ ਹੁੰਦੇ ਆ, ਉਹਨੂੰ ਭੰਗ ਕਹਿੰਦੇ ਆ ਸ਼ਾਇਦ, ਜਿਹੜੇ ਆਪਾਂ ਗੱਲ ਕਰੀਏ ਸੂਇਆਂ ਤੇ ਹੁੰਦੇ ਆ, ਉਹ ਉਹਦੇ ਨੇ ਤਿਆਰ ਕੀਤਾ। ਉਹਦੇ ਨਾਲ ਹੀ ਜਿਹੜੇ ਕੁਝ ਅਮਲੀ ਭੰਗੀ ਹੁੰਦੇ ਆ, ਉਹਦੀਆਂ ਮਲ ਮਲ ਕੇ ਪਤਾ ਨਹੀਂ ਕੀ ਲਾਉਂਦੇ ਆ ਤੇ ਫਿਰ ਉਹ ਆਪਣਾ ਬੀੜੀਆਂ ਦੇ ਵਿੱਚ, ਸਿਗਰਟਾਂ ਦੇ ਵਿੱਚ ਪਾ ਕੇ ਪੀ ਜਾਂਦੇ। ਉਹਦਾ ਤੇ ਇਹਦਾ ਕੀ ਫਰਕ ਹੈ? ਤੇ ਜਿਹੜਾ ਬਾਪੂ ਇੱਕ ਭੰਗ ਹੁੰਦੀ ਹੈ, ਭੰਗ ਤੇ ਜਿਹੜਾ ਆਪਾਂ ਅੱਗੇ ਜਿਹੜੇ ਬੂਟੇ ਤੋਂ ਸ਼ਹੀਦੀ ਦੇਗਾਂ ਤਿਆਰ ਕੀਤੀਆਂ ਜਾਂਦੀਆਂ, ਇਹ ਬੂਟੇ ਦਾ ਨਾਮ ਕੀ ਹੁੰਦਾ?
ਸੁੱਖਾ ਜੀ।
ਸੁੱਖਾ। ਸੁੱਖੇ ਤੇ ਭੰਗ ਦੇ ਵਿੱਚ ਬਾਪੂ ਕੀ ਡਿਫਰੈਂਸ ਹੈ?
ਭੰਗ ਦੇਖੋ, ਭੰਗ ਜਦੋਂ ਉਹਨੂੰ ਕਹਿੰਦੇ ਵੀ ਆਹ ਰਗੜ ਕੇ ਭੰਗ ਬਣ ਜਾਂਦੀ ਹੈ, ਭੰਗ ਵੀ ਕਹਿੰਦੇ ਨੇ, ਦੇਗ ਵੀ ਕਹਿ ਦਿੰਦੇ ਆ, ਜਿਵੇਂ ਸ਼ਿਵਜੀ ਭੋਲੇਨਾਥ ਤੇ ਵਰਤੀ ਜਾਂਦੀ ਹੈ, ਇਹ ਲਾਉਂਦੇ ਆ ਜਿਵੇਂ, ਹਾਂ ਹਾਂ ਉਹ ਭੰਗ ਕਹਿ ਕੇ ਪੀ ਲੈਂਦੇ ਆ।
ਠੀਕ ਹੈ। ਉਹ ਜਿਵੇਂ ਮੰਨ ਲਓ ਜਿਹੜੇ ਪੀਂਦੇ ਆ ਜਿਹੜੇ ਜੀ।
ਸਿੰਘ ਜੋ ਹੈ, ਸਿੰਘ ਦੀਆਂ ਬੋਲੀਆਂ ਦਾ ਫਰਕ ਹੈ, ਸਿੰਘਾਂ ਦੇ ਬੋਲੇ ਆ, ਇਸ ਕਰਕੇ ਇਹਨੂੰ ਸ਼ਹੀਦੀ ਵੱਟਾ।
ਠੀਕ ਹੈ ਜੀ।
ਇਹ ਦੇਗ ਹੈ ਜੀ, ਸ਼ਹੀਦੀ ਦੇਗ ਆ, ਸੁਕਾਈ ਹੋਈ ਹੈ, ਉਬਾਲੀ ਨਹੀਂ ਇਹ। ਉਬਾਲ ਵੀ ਲੈਂਦੇ ਕਈ ਸਿੰਘ, ਇਹ ਉਬਾਲੀ ਨਹੀਂ ਗੀ। ਤੇ ਇਹ ਐਂ ਕਰਕੇ ਹਜੂਰ ਸਾਹਿਬ ਵੀ ਦੇਗ ਚੜ੍ਹਦੀ ਹੈ ਜੀ ਪ੍ਰਸ਼ਾਦ ਦੇ ਵਜੋਂ।
ਸ਼ਹੀਦੀ ਦੇਗਾਂ ਕਿਵੇਂ ਤਿਆਰ ਕੀਤੀਆਂ ਜਾਂਦੀਆਂ ਨੇ, ਨਿਹੰਗ ਸਿੰਘਾਂ ਦੇ ਵਿੱਚ ਇਹ ਪ੍ਰਥਾ ਕਦੋਂ ਤੋਂ ਚੱਲੀ ਆ ਰਹੀ ਹੈ, ਹਨਾ? ਸੋ ਮੈਂ ਇਸ ਵਕਤ ਮੌਜੂਦ ਹਾਂ ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਉੱਪਰ। ਉੱਥੇ ਮੇਰੇ ਨਾਲ ਬਾਪੂ ਜੀ ਨੇ, ਜਿਨ੍ਹਾਂ ਦੇ ਮੰਨ ਲਓ ਮੋਟਰ ਤੇ ਹੈ, ਮੋਟਰ ਤੇ ਇਹ ਦਸਾਂ ਨੌਂ ਦੀ ਕਿਰਤ ਵੀ ਕਰਦਾ, ਸ਼ਹੀਦੀ ਦੇਗਾਂ ਵੀ ਤਿਆਰ ਕਰਦੇ ਆ। ਤੇ ਗਰਮੀ ਦਾ ਮੌਸਮ ਆ ਰਿਹਾ, ਸਰਦਈ ਵੀ ਬਹੁਤ ਹੈ ਨਾ ਅੱਜ ਕੱਲ੍ਹ ਬਾਪੂ, ਹਰ ਥਾਂ ਤੇ ਜਿਹੜੇ ਹੈਗੇ ਆ ਮੁੰਡੇ ਜਿਹੜਾ ਹੈਗਾ ਵਰਤਾਉਂਦੇ ਨੇ, ਲਾਉਂਦੇ ਨੇ, ਹਨਾ।
ਹਾਂਜੀ ਹਾਂਜੀ।
ਸੋ ਕੀ ਇਹ ਚੀਜ਼ਾਂ ਦਾ ਸਿੱਖ ਧਰਮ ਨਾਲ ਸੰਬੰਧਿਤ ਆ, ਕੀ ਮਨੁੱਖੀ ਸਰੀਰ ਨਾਲ ਸੰਬੰਧਿਤ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਬਾਪੂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ,
ਬਾਪੂ ਜੀ ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਵੈਸੇ ਪਿੰਡ ਦਾ ਨਾਮ ਕ੍ਰਿਸ਼ਨ ਸਿੰਘ ਹੈ, ਉਹ ਇੰਦਰ ਸਿੰਘ ਹੈ ਮੇਰਾ ਪੰਥ ਦਾ ਨਾਮ।
ਠੀਕ ਹੈ ਜੀ। ਹੁਣ ਤੁਸੀਂ ਕਿਹਾ ਵੀ ਨਾਮ ਵੀ ਤੁਹਾਡੇ ਦੋ ਹੋ ਗਏ ਜੀ, ਇੱਕ ਤੁਹਾਡੇ ਮਾਪਿਆਂ ਨੇ ਰੱਖਿਆ, ਦੂਸਰਾ ਪੰਥ ਦਾ, ਇਹਦੇ ਵਿੱਚ ਕੀ ਡਿਫਰੈਂਸ ਹੁੰਦਾ ਜੀ?
ਹਾਂਜੀ। ਇਹਦੇ 'ਚ ਇਹ ਹੈ ਜਿਹੜੀ ਮਤਲਬ ਕਿ ਦਲ ਆ ਜਿਹੜਾ ਬੁੱਢਾ ਦਲ ਵੱਜਦਾ, ਇਹ ਨਾਂ ਜਦੋਂ ਅੰਮ੍ਰਿਤ ਛਕਾਉਂਦੇ ਆ, ਇਹ ਆਪਣਾ ਨਾਮ ਰੱਖਦੀ ਹੈ ਫੌਜ, ਵੀ ਸਾਡੀ ਫੌਜ ਦਾ ਅਸੀਂ ਨਾਂ ਹੀ ਰੱਖਤਾ ਤੁਹਾਡਾ।
ਜੀ। ਠੀਕ ਹੈ। ਤੇ ਬਾਬੂ ਜਿਹੜਾ ਜਿਹੜਾ ਆਪਾਂ ਕਹਿੰਦੇ ਨਿਹੰਗ ਸਿੰਘਾਂ ਦੇ ਵਿੱਚ ਜਿਹੜੀਆਂ ਦੇਗਾਂ ਵਰਤੀਆਂ, ਜਿਵੇਂ ਤੁਸੀਂ ਆਪਾਂ ਕਹੀਏ ਦੇ ਵਿੱਚ ਤਿਆਰ ਹੈ, ਇਹਨੂੰ ਕੀ ਕਹਿੰਦੇ ਹੋ ਜੀ?
ਹਾਂਜੀ ਹਾਂਜੀ। ਇਹਨੂੰ ਸ਼ਹੀਦੀ ਬਾਟਾ ਕਹਿੰਦੇ ਆ ਜੀ, ਸ਼ਹੀਦੀ ਬਾਟਾ ਤਿਆਰ ਹੁੰਦਾ ਜੀ ਇਹ।
ਸ਼ਹੀਦੀ ਬਾਟਾ ਕਹਿੰਦੇ
ਇਹ ਜਿਸ ਵੇਲੇ ਕਲਗੀਧਰ ਪਾਤਸ਼ਾਹ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਆਏ ਸੀ, ਉਸ ਵੇਲੇ
ਜੀ। ਜੀ ਜੀ
ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਇਸ ਤਖਤ ਦੇ ਪਹਿਲੇ ਜਥੇਦਾਰ ਹੋਏ, ਜੋ ਕਿ ਇੱਥੇ ਬੇਰ ਸਾਹਿਬ ਸ਼ਹੀਦੀ ਬਾਟਾ ਜੋ ਅੱਜ ਵੀ ਪ੍ਰਚਲਿਤ ਤਿਆਰ ਸਜਦਾ,
ਜੀ। ਠੀਕ ਹੈ ਜੀ। ਜੀ।
ਉਹਨੂੰ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਉਹ ਸਾਰੀ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਸ਼ਹੀਦੀ ਬਾਟਾ। ਇਹ ਬਾਬਾ ਦੀਪ ਸਿੰਘ ਜੀ ਤੋਂ ਲੈ ਕੇ ਪ੍ਰਚਲਿਤ ਤੁਰੀ ਆ ਰਹੀ ਹੈ। ਬਾਬਾ ਦੀਪ ਸਿੰਘ ਜੀ ਦਾ ਇਸ ਜਗ੍ਹਾ ਤੇ ਉੱਤੇ ਉਹ ਨਿਸ਼ਾਨੀਆਂ ਸੁਨਹਿਰਾ ਸਾਹਿਬ, ਜਿਹਨੂੰ ਆਪਾਂ ਵੈਸੇ ਆਪਾਂ ਘਰ ਵਿੱਚ ਕੁੰਡਾ ਕਹਿ ਦਿੰਦੇ ਹਾਂ, ਤੇ ਸੁਨਹਿਰਾ ਕੁੰਡਾ ਉੱਥੇ ਅੱਜ ਵੀ ਮੌਜੂਦ ਆ, ਆਪਾਂ ਦਰਸ਼ਨ ਕਰ ਸਕਦੇ ਹਾਂ ਬੇਰ ਸਾਹਿਬ ਗੁਰਦੁਆਰਾ ਸਾਹਿਬ ਵਿੱਚ।
ਤੇ ਇੱਥੇ ਜੀ। ਠੀਕ ਹੈ ਜੀ। ਜਿਹੜੇ ਬਾਬਾ ਦੀਪ ਸਿੰਘ ਜੀ ਸੀਗੇ, ਫਿਰ ਉਹ ਖੁਦ ਜਿਹੜਾ ਹੈਗਾ ਇਹ ਮੰਨ ਲਓ ਜਿਹੜੀਆਂ ਸ਼ਹੀਦੀ ਦੇਗਾਂ ਤਿਆਰ ਕਰਦੇ ਸੀ?
ਹਾਂ, ਬਾਬਾ ਦੀਪ ਸਿੰਘ ਜੀ ਆਪ ਹੱਥੀਂ ਤਿਆਰ ਕਰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ ਕੇ ਅਰਦਾਸ ਕਰਦੇ ਹੁੰਦੇ, ਫਿਰ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਸੀ।
ਠੀਕ ਹੈ ਜੀ। ਅੱਜ ਕੱਲ੍ਹ ਜਦੋਂ ਮੰਨ ਲਓ ਤੁਹਾਨੂੰ ਸਭ ਤੋਂ ਵੱਧ ਕਦੋਂ ਦੁੱਖ ਹੁੰਦਾ, ਮੰਨ ਲਓ ਤੁਸੀਂ ਉਹਦਾ ਜਿਹੜਾ ਸ਼ਹੀਦੀ ਦੇਗਾਂ ਤਿਆਰ ਕੀਤੀਆਂ ਹੋਈਆਂ ਤੇ ਕੋਈ ਬੰਦਾ, ਕਿਉਂਕਿ ਅਨਨੋਨ ਬੰਦੇ ਬਹੁਤ ਆ, ਕਈਆਂ ਤੇ ਪ੍ਰਚਲਿਤ ਹੁੰਦਾ ਵੀ ਇਹਦੇ 'ਚ ਨਸ਼ਾ ਹੁੰਦਾ ਵੀ ਇੱਦਾਂ ਹੈ ਨਾ, ਲੱਗ ਜਾਂਦੀ ਹੈ ਲੈਵਲ ਲੱਗ ਜਾਂਦੀ ਹੈ, ਕਈ ਮੁੰਡੇ ਆ ਕੇ ਛਕ ਜਾਂਦੇ ਆ ਹੈ ਨਾ, ਜਾਂ ਕਈ ਹੈ, ਇਹਨਾਂ ਬਾਰੇ ਤੁਹਾਨੂੰ ਕਦੋਂ ਸਭ ਤੋਂ ਵੱਧ ਦੁੱਖ ਹੁੰਦਾ ਇਹਦੇ?
ਹਾਂਜੀ,
ਮੰਨ ਲਓ ਵੀ ਕਦੋਂ ਕਿਸ ਤਰ੍ਹਾਂ ਦਾ ਜਦੋਂ ਵਿਅਕਤੀ ਛਕਦਾ ਉਦੋਂ ਸਭ ਤੋਂ ਵੱਧ ਦੁੱਖ ਹੁੰਦਾ
ਸਭ ਤੋਂ ਵੱਧ ਸਾਨੂੰ ਦੁੱਖ ਹੁੰਦਾ ਕਿ ਵੀ ਕਈ ਵਾਰੀ ਜਦੋਂ ਕੋਈ ਤਮਾਕੂ ਵਰਤਦਾ,
ਜੀ?
ਚਲੋ ਸਹਿਜਧਾਰੀ ਤੇ ਜੋ ਹੁੰਦਾ ਉਹ ਤਾਂ ਚਲੋ ਹੁੰਦਾ, ਜਿਹੜਾ ਜ਼ਿਆਦਾ ਤਮਾਕੂ ਤਮਾਕੂ ਵਰਤਦਾ ਨਾ ਉਹਦਾ ਦੁੱਖ ਹੁੰਦਾ ਵੀ ਇਹ ਨਹੀਂ, ਕਿਉਂਕਿ ਇਸ ਦੇਗ ਨੂੰ ਮਹਾਰਾਜ ਨੂੰ ਯਾਦ ਕਰਕੇ ਕਲਗੀ ਵਾਲੇ ਨੂੰ ਅਰਦਾਸ ਹੁੰਦੀ ਹੈ
ਮੰਨ ਲਓ ਜਦੋਂ ਕੋਈ ਤੰਬਾਕੂ ਛਕਣ ਵਾਲਾ ਵਿਅਕਤੀ ਜਿਹੜਾ ਹੈਗਾ ਉਹ ਜੇ ਸ਼ਹੀਦੀ ਦੇਗਾਂ ਛਕਦਾ ਤੁਹਾਨੂੰ ਦੁੱਖ ਹੁੰਦਾ?
ਛਕਦਾ, ਉਹ ਸਾਨੂੰ ਦੁੱਖ ਹੁੰਦਾ, ਦੁੱਖ ਹੁੰਦਾ ਵੀ ਚਲੋ ਛਕਣਾ ਛਕਣ ਵਾਸਤੇ ਬਣਾਇਆ, ਪਰ ਜੇ ਬੰਦਾ ਰਹਿਤ ਹੋਵੇ ਇਹਨਾਂ ਚੀਜ਼ਾਂ ਤੋਂ, ਪੰਜੇ ਕੱਕਿਆਂ ਦਾ ਪੂਰਾ ਹੋਵੇ, ਮਹਾਰਾਜ ਦੀ ਕਿਰਪਾ ਨਾਲ ਗੁਰੂ ਦਾ ਸਿੰਘ ਸਜਿਆ ਹੋਵੇ ਲਿਵ।
ਹੂੰ ਜੀ ਜੀ। ਤੇ ਬਾਪੂ ਇੱਕ ਇਹ ਵੀ ਮੰਨਿਆ ਜਾਂਦਾ, ਕਿਉਂਕਿ ਬਹੁਤ ਲੋਕਾਂ ਨੂੰ ਇਹ ਵੀ ਨਹੀਂ ਪਤਾ ਵੀ ਜਿਹੜੇ, ਕਿਉਂਕਿ ਜਿਹੜਾ ਸ਼ਹੀਦੀ ਦੇਗਾਂ ਹੈ ਨਾ ਹਨਾ, ਇਹਨਾਂ ਨੂੰ ਜਦੋਂ ਤਿਆਰ ਕਰ ਤਿਆਰ ਕੀਤਾ ਜਾਂਦਾ ਤਾਂ ਸੇਮ ਤਰ੍ਹਾਂ ਦੇ ਪੱਤੇ ਹੀ ਹੁੰਦੇ ਆ, ਉਹਨੂੰ ਭੰਗ ਕਹਿੰਦੇ ਆ ਸ਼ਾਇਦ, ਜਿਹੜੇ ਆਪਾਂ ਗੱਲ ਕਰੀਏ ਸੂਇਆਂ ਤੇ ਹੁੰਦੇ ਆ, ਉਹ ਉਹਦੇ ਨੇ ਤਿਆਰ ਕੀਤਾ।
ਹਾਂਜੀ,
ਉਹਦੇ ਨਾਲ ਹੀ ਜਿਹੜੇ ਕੁਝ ਅਮਲੀ ਭੰਗੀ ਹੁੰਦੇ ਆ, ਉਹਦੀਆਂ ਮਲ ਮਲ ਕੇ ਪਤਾ ਨਹੀਂ ਕੀ ਲਾਉਂਦੇ ਆ ਤੇ ਫਿਰ ਉਹ ਆਪਣਾ ਬੀੜੀਆਂ ਦੇ ਵਿੱਚ, ਸਿਗਰਟਾਂ ਦੇ ਵਿੱਚ ਪਾ ਕੇ ਪੀ ਜਾਂਦੇ। ਉਹਦਾ ਤੇ ਇਹਦਾ ਕੀ ਫਰਕ ਹੈ
ਉਹ ਦੇਖੋ ਜੀ, ਉਹਨੂੰ ਨਾ ਵੈਸੇ ਸੁਰਫਾ ਬੋਲਦੇ ਆ,
ਜੀ ਬਾਪੂ?
ਉਹਨੂੰ ਲਾਉਂਦੇ ਆ ਉਹ ਹੱਥਾਂ ਹੁੱਥਾਂ ਨਾਲ ਲਾ ਕੇ, ਚਰਮ ਦੇ ਵਿੱਚ ਤਮਾਕੂ ਦੀ ਥਾਂ ਵਰਤਦੇ ਆ।
ਜੀ
ਉਹ ਨਹੀਂ, ਇਸ ਮਹਾਰਾਜ ਨੂੰ ਉਸ ਸਮੇਂ ਤੋਂ ਪ੍ਰਚਲਿਤ ਹੁੰਦੇ, ਇਹਨੂੰ ਰਗੜ ਕੇ ਸੁਨਹਿਰਾ ਸਾਹਿਬ ਦੇ ਵਿੱਚ ਵਿੱਚ ਮਗਜ ਪਾ ਕੇ, ਬਦਾਮ ਪਾ ਕੇ, ਚੰਗੀ ਚੀਜ਼ ਪਾ ਕੇ ਰਗੜ ਤਿਆਰ ਕਰਨੀ ਹੈ ਸ਼ਹੀਦੀ ਦਾ ਦੇਗ, ਫਿਰ ਅਰਦਾਸ ਹੋ ਕੇ ਫਿਰ ਛਕਣੀ ਸੰਗਤ।
ਜੀ। ਮੰਨ ਲਓ ਇਹ ਸੇਮ ਹੀ ਬੂਟੇ ਤੋਂ ਸ਼ਹੀਦੀ ਦੇਗਾਂ ਤਿਆਰ ਹੁੰਦੀਆਂ
ਬੂਟਾ ਸੇਮ ਇਹ ਹਾਂ, ਇਹ ਨਾ ਇਸ ਨੂੰ ਸੁਕਾ ਕੇ ਦੇਗ ਨੂੰ ਸੁਕਾ ਲਈਦਾ, ਸੁਕਾ ਕੇ ਉਹਨੂੰ ਬਸ ਜਿੰਨਾ ਲੋੜ ਹੈ ਉਸ ਨੂੰ ਪਾ ਕੇ ਆਪਦਾ ਸੁਨਹਿਰਾ ਸਾਹਿਬ ਸਮਾਨ ਪਾ ਕੇ ਜੋ ਵੀ ਆਪਣੀ ਰਸਤ ਹੈ ਰਸਤ ਪਾ ਕੇ ਤਿਆਰ ਹੁੰਦਾ।
ਜੀ? ਜੀ ਹੂੰ ਜੀ। ਬਾਪੂ ਜੀ ਮੈਂ ਇਹੀ ਪੁੱਛਣਾ ਸੀਗਾ ਵੀ ਜਿਹੜਾ ਉਹੀ ਬੂਟਾ ਜਿੱਥੋਂ ਸ਼ਹੀਦੀ ਦੇਗਾਂ ਤਿਆਰ ਹੁੰਦੀਆਂ ਸੁਕਾ ਕੇ ਹੈ ਨਾ, ਰਸਦ ਪਾ ਕੇ, ਤੇ ਉਹੀ ਉਹੀ ਬੂਟਾ ਜਿਹਨੂੰ ਮਲ ਕੇ ਜਿਹੜਾ ਤੰਬਾਕੂ ਪੀਂਦੇ ਆ ਜਿਹੜੇ ਸਿਗਰਟ, ਸੇਮ ਹੀ ਬੂਟੇ ਦੀ ਗੱਲ ਕਰਦੇ?
ਹਾਂ, ਉਹ ਦਿਮਾਗ ਖਿੱਚਦੇ ਆ,
ਉਹ ਖਿੱਚਦੇ, ਉਹ ਪਾਪ ਹੈ ਉਹ।
ਉਹ ਗਲਤ ਆ, ਉਹ ਬੱਜਰ ਕਰੇ ਕਰੇ ਤਾਂ ਲਾ ਲਓ, ਕੁਛ ਵੀ ਲਾ ਲਓ, ਪਰ ਅਸਲ ਤਾਂ ਇਹ ਸੁਨਹਿਰਾ ਸਾਹਿਬ ਚ ਰਗੜ ਕੇ ਤਿਆਰ ਹੋ ਕੇ।
ਠੀਕ ਹੈ ਜੀ। ਤੇ ਜਿਹੜਾ ਬਾਪੂ ਇੱਕ ਭੰਗ ਹੁੰਦੀ ਹੈ, ਭੰਗ ਤੇ ਜਿਹੜਾ ਆਪਾਂ ਅੱਗੇ ਜਿਹੜੇ ਬੂਟੇ ਤੋਂ ਸ਼ਹੀਦੀ ਦੇਗਾਂ ਤਿਆਰ ਕੀਤੀਆਂ ਜਾਂਦੀਆਂ, ਇਹ ਬੂਟੇ ਦਾ ਨਾਮ ਕੀ ਹੁੰਦਾ?
ਸੁੱਖਾ ਜੀ।
ਸੁੱਖਾ, ਸੁੱਖੇ ਤੇ ਭੰਗ ਦੇ ਵਿੱਚ ਬਾਪੂ ਕੀ ਡਿਫਰੈਂਸ ਹੈ?
ਭੰਗ ਦੇਖੋ, ਭੰਗ ਜਦੋਂ ਉਹਨੂੰ ਕਹਿੰਦੇ ਵੀ ਆਹ ਰਗੜ ਕੇ ਭੰਗ ਬਣ ਜਾਂਦੀ ਹੈ, ਭੰਗ ਵੀ ਕਹਿੰਦੇ ਨੇ, ਦੇਗ ਵੀ ਕਹਿ ਦਿੰਦੇ ਆ, ਜਿਵੇਂ ਸ਼ਿਵਜੀ ਭੋਲੇਨਾਥ ਤੇ ਵਰਤੀ ਜਾਂਦੀ ਹੈ, ਜਿਵੇਂ ਲਾਉਂਦੇ ਆ ਜਿਵੇਂ, ਹਾਂ ਹਾਂ ਉਹ ਭੰਗ ਕਹਿ ਕੇ ਪੀ ਲੈਂਦੇ ਆ।
ਠੀਕ ਹੈ। ਉਹ ਜਿਵੇਂ ਮੰਨ ਲਓ ਜਿਹੜੇ ਪੀਂਦੇ ਆ ਜਿਹੜੇ। ਜੀ।
ਸਿੰਘ ਜੋ ਹੈ, ਸਿੰਘ ਦੀਆਂ ਬੋਲੀਆਂ ਦਾ ਫਰਕ ਹੈ, ਸਿੰਘਾਂ ਦੇ ਬੋਲੇ ਆ, ਇਸ ਕਰਕੇ ਇਹਨੂੰ ਸ਼ਹੀਦੀ ਵੱਟਾ ਕਿਹਾ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜਾ ਬਾਪੂ ਫਿਰ ਇਹ ਮੰਨ ਲਓ ਇਹ ਇਹ ਜਦੋਂ ਜਿਹੜੀਆਂ ਜਿਹੜੀਆਂ ਫੌਜਾਂ ਦੇ ਵਿੱਚ ਵਰਤਾਇਆ ਜਾਂਦਾ ਸੀਗਾ ਉਦੋਂ ਸ਼ਹੀਦੀ
ਫੌਜਾਂ 'ਚ ਵਰਤਾਇਆ ਜਾਂਦਾ, ਅਰਦਾਸ ਬੇਨਤੀ ਕਰਕੇ ਫੌਜਾਂ ਦੇ ਵਿੱਚ ਅੱਜ ਵੀ ਵਰਤਦਾ।
ਸਾਰੀ ਫੌਜ ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਛਕਣਾ ਹੁੰਦਾ।
ਹਾਂ, ਜਿਹਨੂੰ ਜਿਹਨੂੰ ਲੋੜ ਹੈ, ਕਿਸੇ ਨਾਲ ਇਹ ਨਹੀਂ ਜੇ ਕਿਸੇ ਨੂੰ ਨਹੀਂ ਕੋਈ ਜੋ ਨਹੀਂ, ਜੋ ਕਿਸੇ ਨੂੰ ਮਤਲਬ ਕਿ ਮਨ ਕਰਦਾ ਛਕ ਲਓ।
ਹੂੰ। ਤੇ ਜਿਹੜਾ ਸ਼ਹੀਦੀ ਬਾਟਾ ਤਿਆਰ ਕਰਕੇ ਜੰਗਾਂ ਯੁੱਧਾਂ ਦਾ ਕੀ ਇਤਿਹਾਸ ਹੈ, ਕਿਹਨਾਂ ਨਾਲ?
ਜੰਗਾਂ ਯੁੱਧਾਂ 'ਚ ਸਿੰਘ ਆਏ ਸੀਗੇ ਉਸ ਸਮੇਂ ਦੇਖੋ ਜੀ, ਮੁਗਲ ਸਰਕਾਰ ਚੜ੍ਹੀ ਹੋਈ ਸੀ।
ਜੀ।
ਉਸ ਵੇਲੇ ਮਹਾਰਾਜ ਨੂੰ ਸਭ ਪ੍ਰਤੱਖ ਕਲਗੀਧਰ ਪਾਤਸ਼ਾਹ ਦਾ ਸਭ ਕੁਝ ਜਾਣੀ ਜਾਣ ਸੀ।
ਜੀ।
ਉਹਨਾਂ ਨੇ ਜੇ ਕੋਈ ਇਹ ਚੀਜ਼ ਮਤਲਬ ਕਿ ਬਣਾਈ ਜਾਂ ਅਰਦਾਸਾਂ ਬੇਨਤੀਆਂ ਜੋ ਦੇਖੀ, ਉਹਨਾਂ ਨੇ ਕੋਈ ਇਹੋ ਜਿਹੀਆਂ ਇਹ ਚੀਜ਼ਾਂ ਐਂ ਤਾਂ ਬਣਾਤੀਆਂ ਨਹੀਂ ਵੀ ਕੋਈ ਕਮਲਾ ਹੋ ਕੇ ਡਿੱਗਾ ਰਹੇ।
ਜੀ।
ਉਹਨਾਂ ਨੇ ਕੋਈ ਇਸ ਚੀਜ਼ਾਂ ਦੇ ਵਿੱਚ ਕਲਾ ਦੇਖ ਕੇ, ਹਰੇਕ ਚੀਜ਼ ਦਾ ਅੱਡੋ ਅੱਡ ਹੁੰਦਾ ਗੁਣ ਹੁੰਦਾ, ਤੇ ਬਾਣੀ ਪੜ੍ਹੋ, ਮਹਾਰਾਜ ਦੀ ਕਿਰਪਾ ਨਾਲ ਮਸਤ ਹੋ ਕੇ ਵਧੀਆ।
ਜੀ। ਜੀ। ਬਾਪੂ ਜੀ, ਇਹ ਤੁਸੀਂ ਦੱਸ ਰਹੇ ਸੀ ਵੀ ਜਿਹਦਾ ਪਤਾ ਨਹੀਂ ਕਿਹੜੇ ਖਾਨ ਦਾ ਸਿਰ ਵੱਢਿਆ ਸੀ ਜਦੋਂ ਸ਼ਹੀਦੀ ਦਾ।
ਹਾਂਜੀ, ਜਿਸ ਵੇਲੇ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਭੋਰਾ ਸਾਹਿਬ ਵਿਖੇ ਜੋ ਅੱਜ ਵੀ ਮੌਜੂਦ ਹੈ, ਇੱਥੇ ਬਾਬਾ ਦੀਪ ਸਿੰਘ ਜੀ ਤਰਵੰਜਾ ਸਾਲ ਭਗਤੀ ਕੀਤੀ ਇਸ ਸਥਾਨ ਤੇ, ਅਠਾਰਾਂ ਘੰਟੇ ਰੋਜ਼ ਜਾਪ ਕਰਦੇ ਸੀ।
ਜੀ। ਜੀ। ਇਸ ਸਥਾਨ ਤੇ ਜੀ।
ਜਿਸ ਵੇਲੇ ਉੱਥੋਂ ਭਾਗ ਸਿੰਘ ਨਾਂ ਦਾ ਸਿੰਘ ਆਇਆ, ਉਹਨੇ ਆ ਕੇ ਖਬਰ ਦਿੱਤੀ ਵੀ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਸ੍ਰੀ ਸਰੋਵਰ ਨੂੰ ਪੂਰ ਰਹੀਆਂ, ਬੇਅਦਬੀ ਹੋ ਰਹੀ ਹੈ ਸ੍ਰੀ ਦਰਬਾਰ ਸਾਹਿਬ ਦੀ।
ਜੀ। ਜੀ।
ਫਿਰ ਬਾਬਾ ਜੀ ਇੱਥੋਂ ਅਰਦਾਸ ਕਰਕੇ ਚਾਲੇ ਪਾਤੇ ਸੀ, ਗੁਰੂ ਰਾਮਦਾਸ ਦੇ ਚਰਨਾਂ 'ਚ ਜਾ ਕੇ ਆਪਣਾ ਸੀਸ ਲਾਇਆ ਸੀਗਾ। ਜਮਾਲ ਖਾਨ ਨਾਲ ਜਦੋਂ ਲੋਕ ਗੋਲਵੜ ਲੱਗ ਗਏ, ਬਾਬਾ ਦੀਪ ਸਿੰਘ ਜੀ ਪਹੁੰਚੇ ਆਪਣੇ ਜਥੇ ਸਮੇਤ, ਉੱਥੇ ਖੰਡੇ ਨਾਲ ਲਕੀਰ ਵਗਲਤੀ ਸੀ ਵੀ ਜਿਹਨੂੰ ਜਾਨਾਂ ਪਿਆਰੀਆਂ ਕਿਸੇ ਸਿੰਘ ਨੂੰ ਤਾਂ ਜਾ ਸਕਦਾ, ਤੇ ਜਿਹਨੂੰ ਮੌਤ ਨਾਲ ਪਿਆਰ ਹੈ, ਦਰਬਾਰ ਸਾਹਿਬ ਦੀ ਬੇਅਦਬੀ ਦਾ ਆਪਾਂ ਬਦਲਾ ਲੈਣਾ ਹੈ, ਤੇ ਫਿਰ ਸਿੰਘਾਂ ਨੇ ਸਾਰਿਆਂ ਨੇ ਲਕੀਰ ਟੱਪ ਗਈ ਸੀ।
ਹੂੰ। ਹੂੰ। ਜੀ। ਠੀਕ ਹੈ।
ਤੇ ਉਸ ਸਮੇਂ ਪੱਚੀ ਸਾਲ ਦਾ ਜਮਾਲ ਖਾਂ, ਜਿਹਨੇ ਬਾਬਾ ਦੀਪ ਸਿੰਘ ਜੀ ਨੂੰ ਲਲਕਾਰਿਆ ਵੀ ਆਪਾਂ ਹੀ ਦੇਖ ਲੈਂਦੇ ਹਾਂ ਬਜ਼ੁਰਗ, ਉਧਰ ਅੱਸੀ ਸਾਲ ਦੀ ਉਮਰ ਸੀ, ਉਧਰ ਪੱਚੀ ਸਾਲ ਦਾ ਜਵਾਨ।
ਜੀ। ਹੂੰ। ਜੀ।
ਫਿਰ ਲੋਕ ਬਹੁਤ ਸੱਤ ਅੱਠ ਘੰਟੇ ਜੰਗ ਹੋਈ, ਇਤਿਹਾਸ ਮੁਤਾਬਕ ਕਈ ਵਾਰੀ ਸੁਣਦੇ ਹਾਂ, ਖੈਰ ਆਪਾਂ ਨੂੰ ਇੰਨਾ ਨਹੀਂ ਪਤਾ।
ਜੀ।
ਤੇ ਬਸ ਫਿਰ ਸਾਂਝੇ ਵਾਰ ਹੋ ਗਏ, ਦੋਹਾਂ ਜਰਨੈਲਾਂ ਦੇ ਧੜ ਤੋਂ ਸੀਸ ਅਲੱਗ ਹੋ ਗਈ।
ਜੀ। ਜੀ।
ਫਿਰ ਉੱਥੇ ਹੋਣੀ ਖੜੀ ਸੀ ਜੋ ਬਾਬਾ ਜੀ ਨੂੰ ਇੱਥੇ ਵੀ ਤਾਨਾ ਮਾਰਿਆ ਸੀ ਹੋਣੀ ਨੇ ਵੀ ਮੈਂ ਅਰਦਾਸ ਨਹੀਂ ਤੁਹਾਡੀ ਪੂਰੀ ਹੋਣ ਦੇਣੀ ਬਾਬਾ ਜੀ। ਬਾਬਾ ਜੀ ਨੂੰ ਪਰਨ ਸੀ, ਕਲਗੀਧਰ ਦੇ ਲਾਡਲੇ ਸੀ। ਫਿਰ ਉੱਥੋਂ ਸੀਸ ਤਲੀ ਤੇ ਧਰ ਲਿਆ ਤੇ ਜਾ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਭੇਟ ਕਰਕੇ ਅੱਜ ਉਹ ਫਿਰ ਅੱਜ ਵੀ ਯਾਦ ਕਰਦੇ ਹਾਂ।
ਜੀ। ਵਾਹਿਗੁਰੂ ਜੀ, ਚਲੋ
ਪਰਮਾਤਮਾ ਸਭ ਨੂੰ ਚਿਤ ਕਿਰਪਾ ਰੱਖਣ, ਮਹਾਰਾਜ ਤੁਹਾਨੂੰ ਵੀ ਬਹੁਤ ਪਰਮਾਤਮਾ ਚੜ੍ਹਦੀ ਕਲਾ ਰੱਖਣ, ਤੇ ਜਿੰਨਾ ਸਾਨੂੰ ਇਤਿਹਾਸ ਅਸੀਂ ਤੁਹਾਡੇ ਰੂਬਰੂ ਕਰਤਾ ਕੋਈ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜਾ ਹੈਗਾ ਖਾਸ ਕਰਕੇ ਸ਼ਹੀਦੀ ਦੇਗਾਂ ਬਾਰੇ ਇਹਨਾਂ ਐਕਸਪਲੇਨ ਕੀਤਾ ਸਾਰੀ ਚੀਜ਼ਾਂ ਨੂੰ। ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਛੇਵਾਂ ਮਹੀਨਾ ਜਾਂ ਸੱਤਵੇਂ ਮਹੀਨੇ ਦੇ ਵਿੱਚ ਜਾ ਕੇ ਇਹ ਫਸਲ ਪੱਕ ਜਾਂਦੀ ਹੈ, ਇੱਕ ਪੱਕਦੀ ਹੈ ਨਾ ਫਸਲ, ਇਹ ਦੇਗ ਹੈ ਜੀ, ਸ਼ਹੀਦੀ ਦੇਗ ਹੈ, ਸੁਕਾਈ ਹੋਈ ਹੈ, ਉਬਾਲੀ ਨਹੀਂ ਇਹ।
ਜੀ।
ਉਬਾਲ ਵੀ ਲੈਂਦੇ ਕਈ ਸਿੰਘ, ਇਹ ਉਬਾਲੀ ਨਹੀਂ ਗੀ।
ਠੀਕ ਹੈ ਜੀ।
ਤੇ ਇਹ ਐਂ ਕਰਕੇ ਹਜੂਰ ਸਾਹਿਬ ਵੀ ਦੇਗ ਚੜ੍ਹਦੀ ਹੈ ਜੀ ਪ੍ਰਸ਼ਾਦ ਦੇ ਵਜੋਂ।
ਇਹ ਇਹ ਤੋਂ ਬਾਅਦ ਕੀ ਕਰਦੇ ਬਾਪੂ?
ਇਹਦੇ ਬਾਅਦ ਕੁੰਡੇ ਦੇ ਵਿੱਚ ਪਾ ਕੇ, ਸੁਨਹਿਰਾ ਸਾਹਿਬ ਚ ਪਾ ਕੇ, ਉਦੋਂ ਮਗਜ ਪਾ ਕੇ, ਦੋ ਚਾਰ ਬਦਾਮ ਪਾ ਲਓ, ਕਾਲੀ ਮਿਰਚ ਪਾ ਕੇ ਰਗੜ ਕੇ, ਜਦੋਂ ਪਤਾ ਲੱਗ ਗਿਆ ਵੀ ਹੁਣ ਸਾਰਾ ਕੁਝ ਵਧੀਆ ਬਣ ਗਿਆ, ਉਹਨੂੰ ਛਾਣਾ ਨਾਲ ਇੱਕ ਛਾਣੇ ਦੇ ਵਿੱਚ ਲਾ ਕੇ ਉਹਨੂੰ ਬਸ ਫਿਰ ਉਹ ਸਾਰਾ ਰ- ਜੋ ਵੀ ਉਹਦਾ ਰਸ ਹੈ ਜਾਂ ਸਾਰਾ ਕੁਝ ਉਹਦੇ ਵਿੱਚ ਆ ਜਾਂਦਾ।
ਜੀ।
ਪਿੱਛੇ ਨੁਗਦਾ ਬਚ ਰਹਿੰਦਾ, ਉਹਨੂੰ ਨੁਗਦਾ ਬੋਲਦੇ ਆ, ਜਿਹੜਾ ਪਿੱਛੋਂ ਬਾਅਦ ਚ ਬਚ ਰਹਿੰਦਾ।
ਤੇ ਬਾਪੂ ਵੱਧ ਨਸ਼ਾ ਫਿਰ ਕਿ- ਕਿਹੜੀ ਚੀਜ਼ ਦਾ ਹੁੰਦਾ? ਜਿਵੇਂ ਆਪਾਂ ਕਿ ਬਾਹਲਾ ਕਈ ਕਰੜਾ ਬਣ ਗਿਆ, ਕੋਈ ਫਿੱਕਾ ਬਣ ਗਿਆ।
ਇਸੇ ਜੀ ਹੁੰਦਾ ਬੰਦਾ।
ਕਰੜਾ ਕਾਹਦਾ? ਕੋਈ ਕਰੜਾ ਨਹੀਂ ਬਣਦਾ। ਕਰੜੇ ਨੂੰ ਕੋਈ ਵਾਹਿਗੁਰੂ ਦਾ ਨਾਮ ਜਪੀ ਚੱਲੋ, ਕੋਈ ਕਰੜਾ ਨਹੀਂ।
ਹਾਂ।